ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਈ ਸਾਡੀ ਟੈਂਚੀ ਖਰਾਬ। ਖਰਾਬ ਕੀ ਹੋ ਗਈ, ਮਤਲਬ ਛੇਕ ਜਿਹੇ ਨਿਕਲ ਗਏ ਦੋ ਤਿੰਨ, ਤੇ ਅਸੀਂ ਆਖਿਆ ਚੱਲ ਇਹਨੂੰ ਠੀਕ ਕਰਦੇ ਹਾਂ। ਤੇ ਅਭੀ ਟੈਂਚੀ ਦੇ ਵਿੱਚ ਵੜ ਗਿਆ ਸੀ ਤੇ ਅਭੀ ਨੂੰ ਲੈ ਕੇ ਪਾਣੀ ਸਾਰਾ ਟੈਂਚੀ ਵਿੱਚੋਂ ਕੱਢਣ ਡਿਆ ਪਿਆ। ਕਹਿੰਦਾ, "ਚਲੋ ਮੰਮੀ, ਲਿਆ ਕੱਢ ਕੇ ਤੇ ਮੈਂ MC ਫੜੀਏ ਲਾ ਦੇਣਾ ਵਾ।" ਉਹ ਜਿੱਦਾਂ ਅਸੀਂ MC ਲੈ ਲਈ ਹੈ ਤੇ ਹੁਣ ਅਭੀ ਜਿਹੜਾ ਵਾ MC ਨੂੰ ਐਂ ਮਿਕਸ ਕਰਕੇ ਨਾ ਚੰਗੀ ਤਰ੍ਹਾਂ ਤੇ ਟੈਂਚੀ ਦੇ ਵਿੱਚ ਲਾ ਦੂਗਾ ਨਾ, ਤੇ ਉਹ ਫਿਰ ਮਤਲਬ ਜਿਹੜਾ ਪਾਣੀ ਆ ਸਾਡਾ ਉਹ ਬੰਦ ਹੋ ਜੂਗਾ, ਜਿਹੜੇ ਛੇਕ ਜਿਹੇ ਨਿਕਲ ਗਏ ਸੀ। ਜਿੱਦਾਂ ਅਸੀਂ ਹੁਣ ਲਾ ਲਈ MC ਤੇ ਉਹ ਜਿੱਦਾਂ ਜੋ ਮੋਚੀ ਨੀ ਜੁੱਤੀਆਂ ਗੰਢਦਾ, ਉੱਦਾਂ ਅਭੀ ਆਖਣ ਡਿਆ, "ਹੁਣ ਮੰਮੀ ਮੈਂ ਬਾਹਰ ਕਿੱਦਾਂ ਨਿਕਲਾਂ?"
ਜਿਸ ਤਰ੍ਹਾਂ ਗਏ ਜੀ, ਉਸ ਤਰ੍ਹਾਂ
ਮੈਂ ਕਿਹਾ, "ਜਿੱਦਾਂ ਵੜਿਆ ਉੱਦਾਂ ਨਿਕਲ ਜਾ ਬਾਹਰ।" ਤੇ ਫਿਰ ਵਿਚਾਰਾ ਔਖਾ ਸੌਖਾ ਹੋ ਕੇ ਨਿਕਲ ਗਿਆ ਬਾਹਰ। ਢੱਕਣ ਜਿਹੜਾ ਉੱਤੇ ਲਾ ਤਾ ਸੀ ਤੇ ਅਸੀਂ ਆਖਿਆ ਢੱਕਣ ਲਾ ਕੇ ਉੱਤੇ ਤੇ ਅਸੀਂ ਉੱਤੇ ਉਹ ਜਿੱਦਾਂ ਮੋਚੀ ਨੀ ਜੁੱਤੀਆਂ ਗੰਢਦਾ, ਉਸ ਤਰ੍ਹਾਂ ਹੀ ਜੁਗਾੜ ਬੰਦਾ ਕਰਕੇ ਮਾਂ ਪੁੱਤਾਂ ਨੇ ਦੋਵਾਂ ਨੇ ਤੇ ਚਲੋ ਜੀ ਟੈਂਚੀ ਨੂੰ ਕਰ ਤੇ ਦਿੱਤਾ ਸਹੀ ਵੀ ਇਹਦਾ ਥੋੜ੍ਹਾ ਬਹੁਤਾ ਟਾਈਮ ਨਿਕਲ ਜੂਗਾ ਤੇ ਜਿਹੜਾ ਬਾਅਦ ਵਿੱਚ ਸਾਨੂੰ ਲਿਆਉਣ 'ਚ 2-3 ਮਹੀਨੇ ਨਿਕਲ ਜਾਣਗੇ, ਫਿਰ ਚਲੋ ਫਿਰ ਅਸੀਂ ਲਿਆ ਕੇ ਨਵੀਂ ਰੱਖ ਦਾਂਗੇ। ਤੇ ਵੀਡੀਓ ਨੂੰ ਇੱਦਾਂ ਲਾਈ ਜਦੋਂ ਅਸੀਂ ਚੱਲਦੀ ਹੁੰਦੀ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ। ਲਾਈਕ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਕਿਉਂਕਿ ਇੱਕ ਸਵਿੱਚ ਹੀ ਮਤਲਬ ਦੱਬਣਾ ਹੁੰਦਾ ਵਾ, ਇਹ ਮਤਲਬ ਅੰਗੂਠਾ ਹੀ ਦੱਬਣਾ ਦਾ ਕੋਈ ਟਾਈਮ ਨਹੀਂ ਲੱਗਦਾ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਅਸੀਂ ਇੱਧਰ ਮਾਂ ਪੁੱਤਾਂ ਨੇ ਫਿਰ ਇਸ ਤਰ੍ਹਾਂ ਕੀਤਾ, ਢੱਕਣ ਉੱਤੇ ਰੱਖ ਦਿੱਤਾ ਦੋਵਾਂ ਨੇ ਤੇ ਅਸੀਂ ਲਿਆ ਕੇ ਇੱਟ, ਮੈਂ ਕਿਹਾ ਚੱਲ ਲਿਆ ਇੱਟ ਵੀ ਅਭੀ ਜੋਤ ਰੱਖ ਦਿੰਦੇ ਹਾਂ, ਜੇ ਹਵਾ ਆਊਗੀ ਤੇ ਢੱਕਣ ਜਿਹੜਾ ਉੱਡੂਗਾ ਨਾ। ਤੇ ਤਾਂ ਫਿਰ ਅਸੀਂ ਜਿਹੜਾ ਮਾਂ ਪੁੱਤਾਂ ਨੇ ਦੋਵਾਂ ਨੇ ਢੱਕਣ ਦਿੱਤਾ। ਇੱਦਾਂ ਸਾਡੀ ਟੈਂਚੀ ਜਿਹੜੀ ਉਹ ਅਸੀਂ ਕਰ ਲਈ ਠੀਕ ਮਾਂ ਪੁੱਤ।